ਬਹੁਤ ਹੀ ਸਤਿਕਾਰਯੋਗ ਬਘੇਲ ਸਾਹਿਬ, ਬਹੁਤ ਸਤਿਕਾਰਯੋਗ ਅੱਜ ਦੇ ਜਿਨ੍ਹਾਂ ਦੇ ਕਾਗਜ਼ ਦਾਖਲ ਦੇ ਵਿੱਚ ਅਸੀਂ ਪਹੁੰਚੇ ਹਾਂ, ਭਾਰਤ ਭੂਸ਼ਣ ਆਸ਼ੂ ਜੀ, ਬਹੁਤ ਸਤਿਕਾਰਯੋਗ ਸਾਡੇ ਅਮੇਠੀ ਤੋਂ ਔਰ ਲੁਧਿਆਣੇ ਦਾ ਜਿਨ੍ਹਾਂ ਨਾਲ ਤਾਲੁਕਾਤ ਹੈ, ਕਿਸ਼ੋਰੀ ਲਾਲ ਸ਼ਰਮਾ ਸਾਹਿਬ ਔਰ ਢਲਵੀ ਜੀ ਔਰ ਕਾਂਗਰਸ ਪਾਰਟੀ ਦੇ ਸਾਰੇ ਵਰਿਸ਼ਠ ਲੀਡਰ ਸਾਹਿਬਾਨ, ਅੱਜ ਅਸੀਂ ਕਾਗਜ਼ ਭਰਨ ਵਾਸਤੇ ਆਏ ਹਾਂ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਇਸ ਚੋਣ ਦਾ ਜਿਹੜਾ ਬਿਗਲ ਹੈ, ਉਹ ਵੱਜ ਚੁੱਕਿਆ ਹੈ। ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਰੀਤੀ ਰਿਵਾਜ ਨਿਭਾਉਂਦਿਆਂ ਹੋਇਆਂ, ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ, ਆਪਦੇ ਫਰਜ਼ ਪੂਰੇ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ, ਉਹ ਅਸੀਂ ਇੱਥੇ ਬੁਲੰਦ ਕਰਨਾ ਹੈ। ਇਹ ਕਾਂਗਰਸ ਪਾਰਟੀ ਦੀ ਚੋਣ ਹੈ ਔਰ ਹਰ ਵਿਅਕਤੀ ਵਿਸ਼ੇਸ਼ ਦੀ ਇਹ ਚੋਣ ਹੈ। ਜਿਹੜੇ ਵੀ ਵਿਅਕਤੀ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੈ, ਦੂਰ ਦਰਾਡਿਓਂ, ਬੇਸ਼ੱਕ ਉਹ ਪੰਜਾਬ ਦੇ ਕਿਤੇ ਵੀ ਕੋਨੇ 'ਚ ਵਿਅਕਤੀ ਬੈਠਾ ਹੈ, ਇਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਅਸੀਂ ਤਕੜੇ ਹੋ ਕੇ ਕਾਂਗਰਸ ਪਾਰਟੀ ਦੀ ਲੜਾਈ ਲੜੀਏ ਔਰ ਕਾਂਗਰਸ ਪਾਰਟੀ ਨੂੰ ਜਿੱਤ ਦੇ ਵੱਲ ਲੈ ਕੇ ਜਾਂਦੇ ਹੋਏ ਮਜ਼ਬੂਤੀ ਪ੍ਰਦਾਨ ਕਰੀਏ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦੇ ਹੋਏ, ਕਿਉਂਕਿ ਸਟੇਜ ਸਕੱਤਰ ਨੇ ਕਿਹਾ ਕੁਝ ਸ਼ਬਦ ਬੋਲਣਾ ਹੈ, ਸੋ ਮੈਂ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਕਾਂਗਰਸ ਪਾਰਟੀ ਇੱਕ ਸੋਚ ਹੈ, ਕਾਂਗਰਸ ਪਾਰਟੀ ਇੱਕ ਵਿਚਾਰ ਹੈ ਔਰ ਇਹ ਸੋਚ ਤੇ ਵਿਚਾਰਾਂ ਨੂੰ ਜਿੰਦਾ ਰੱਖਣਾ ਹੈ। ਇਹ ਕੋਈ ਕਿਸੇ ਵਿਅਕਤੀ ਵਿਸ਼ੇਸ਼ ਦਾ ਸਮੂਹ ਨਹੀਂ ਹੈ। ਇਹ ਕਿਸੇ ਮੇਰੇ ਵਰਗੇ ਵਿਅਕਤੀ ਕੋਈ ਜਾਂ ਕਿਸੇ ਅਹੁਦੇ ਤੇ ਬੈਠੇ ਵਿਅਕਤੀ ਦਾ ਸਮੂਹ ਨਹੀਂ ਹੈ। ਇਹ ਸਾਰੇ ਦੇਸ਼ ਦੇ ਲੋਕਾਂ ਦੇ ਵਿਚਾਰਾਂ ਨੂੰ ਲੈ ਕੇ ਇਹ ਤਿਰੰਗਾ ਝੰਡਾ ਬਣਿਆ ਸੀਗਾ ਔਰ ਕਾਂਗਰਸ ਪਾਰਟੀ ਬਣੀ ਸੀ। ਸੋ ਉਸੇ ਤੇ ਅਸੀਂ ਪਹਿਰਾ ਦਿੰਦੇ ਹੋਏ ਕਾਂਗਰਸ ਪਾਰਟੀ ਨੂੰ ਇਸ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਕਾਂਗਰਸ ਪਾਰਟੀ ਲੜਦੀ ਰਹੇ ਤੇ ਆਪਦੇ ਲੋਕਾਂ ਦੀ ਹਿਫਾਜ਼ਤ ਕਰਦੀ ਰਹੇ, ਇਹ ਸਾਡਾ ਕਰਤੱਵ ਹੈ। ਅੰਤ ਵਿੱਚ ਦੁਬਾਰਾ ਫੇਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤਕੜੇ ਹੋ ਕੇ ਮਜ਼ਬੂਤੀ ਦੇ ਨਾਲ ਆਪਾਂ ਇਹ ਚੋਣ ਹਰ ਹੀਲੇ ਵਸੀਲੇ ਇਹ ਚੋਣ ਜਿੱਤਣੀ ਹੈ ਔਰ ਇੱਥੋਂ ਜਿੱਤ ਕੇ ਫੇਰ ਅਸੀਂ 2027 ਦਾ ਮੁੱਢ ਬੰਨ੍ਹਣਾ ਹੈ। ਔਰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਭਾਰਤ ਭੂਸ਼ਣ ਆਸ਼ੂ ਜੀ ਨੂੰ। ਇੰਨੇ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਂਗਰਸ ਪਾਰਟੀ! ਕਾਂਗਰਸ ਪਾਰਟੀ!
ਬਹੁਤ ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ, ਜਿਹੜੇ ਤੁਸੀਂ ਅੱਜ ਸਾਹਮਣੇ ਖੜੇ ਹੋ ਔਰ ਭਾਰਤ ਪਿਆਰ ਕਰਦੇ ਹੋ, ਅੱਜ ਭਾਰਤ ਭੂਸ਼ਣ ਆਸ਼ੂ ਜੀ ਨੇ ਆਪਣੇ ਨੋਮੀਨੇਸ਼ਨ ਭਰਨੀ ਆ ਤੇ ਤੁਸੀਂ ਸਾਰਿਆਂ ਨੇ ਕੰਮ ਕਰਕੇ ਜਿਤਾਉਣਾ। ਮੈਨੂੰ ਪੂਰਾ ਭਰੋਸਾ ਕਿ ਲੁਧਿਆਣਾ ਪੱਛਮੀ ਤੁਸੀਂ ਸਾਰੇ ਭਾਰਤ ਭੂਸ਼ਣ ਆਸ਼ੂ ਜੀ ਨੂੰ ਭਾਰੀ ਗਿਣਤੀ ਨਾਲ ਜਿਤਾਓਗੇ। ਮੈਂ ਬੇਨਤੀ ਕਰਦਾ ਕਿ ਚਰਨਜੀਤ ਸਿੰਘ ਜੀ ਚੰਨੀ, ਸਾਡੇ ਸਾਬਕਾ ਮੁੱਖ ਮੰਤਰੀ ਪੰਜਾਬ, ਮੌਜੂਦਾ ਐਮਪੀ, 2 ਮਿੰਟ ਲਈ ਤੁਹਾਨੂੰ ਸੰਬੋਧਨ ਕਰਨਗੇ।
ਪਰਮ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ, ਸਾਬਕਾ ਮੁੱਖ ਮੰਤਰੀ ਤੇ ਜਨਰਲ ਸੈਕਟਰੀ ਇੰਚਾਰਜ ਭੁਪੇਸ਼ ਬਘੇਲ ਜੀ, ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਰਾਣਾ ਸਾਹਿਬ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਤੁਹਾਡੇ ਆਪਣੇ ਹਰਮਨ ਪਿਆਰੇ ਉਮੀਦਵਾਰ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ, ਸਤਿਕਾਰਯੋਗ ਵੀਰੋ, ਇਹ ਇਲੈਕਸ਼ਨ ਸਾਡੇ ਬੜੇ ਸਤਿਕਾਰਯੋਗ ਗੋਗੀ ਜੀ, ਜਿਹੜੇ ਪਹਿਲਾਂ ਕਾਂਗਰਸ ਵਿੱਚ ਸੀਗੇ, ਉਹਨਾਂ ਦੀ ਅਚਾਨਕ ਮੌਤ ਹੋਣ ਕਾਰਨ ਹੋ ਰਹੀ ਹੈ। ਉਹਨਾਂ ਦੇ ਮਰਨ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਗੋਗੀ ਜੀ ਮੈਨੂੰ ਖਰੜ ਮਿਲਣ ਗਏ। ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਇਹ ਆਮ ਆਦਮੀ ਪਾਰਟੀ ਵਾਲਿਆਂ ਤੋਂ ਬਹੁਤ ਤੰਗ ਹਾਂ, ਮੈਨੂੰ ਇਹਨਾਂ ਨੇ ਬੜਾ ਪਰੇਸ਼ਾਨ ਕੀਤਾ ਹੋਇਆ ਹੈ। ਕੋਈ ਕੰਮ ਨਹੀਂ ਕਰਦੇ, ਤੰਗ ਕਰਦੇ ਆ, ਨਜਾਇਜ਼ ਕਰ ਰਹੇ ਮੇਰੇ ਨਾਲ। ਮੈਂ ਇਹਨਾਂ ਦੇ ਨੀਂਹ ਪੱਥਰ ਵੀ ਤੋੜ ਆਇਆ, ਬਹੁਤ ਦੁਖੀ ਸੀ ਤੇ ਇਸੇ ਦੁੱਖ ਵਿੱਚ ਉਹਦੀ ਜਾਨ ਗਈ। ਆ ਕੇਜਰੀਵਾਲ ਉਹਦੀ ਜ਼ਿੰਮੇਵਾਰ ਹੈ ਉਹਦੀ ਮੌਤ ਤੇ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇਕੱਲੇ ਗੋਗੀ ਜੀ ਨਹੀਂ, ਪੂਰੇ ਸੂਬੇ ਦੀ ਹਿੰਦੂ ਲੀਡਰਸ਼ਿਪ ਕੇਜਰੀਵਾਲ ਨੇ ਤੰਗ ਕੀਤੀ ਹੋਈ ਹੈ। ਇਹ ਕਹਿੰਦਾ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ, ਹਿੰਦੂ ਕੋਈ ਲੀਡਰ ਖਤਮ ਕਰ ਦੇਣੇ ਸਾਰੇ। ਆਸ਼ੂ ਜੀ ਤੇ ਪਰਚਾ ਕੀਤਾ, ਲਗਾਤਾਰ ਟੌਰਚਰ ਕੀਤਾ, ਜੇਲ੍ਹਾਂ 'ਚ ਰੱਖਿਆ, ਲੇਕਿਨ ਇਹਨੂੰ ਹਾਈ ਕੋਰਟ ਨੇ ਜਿਸ ਤਰ੍ਹਾਂ ਮੱਖਣ ਚੋਂ ਸਾਫ਼ ਵਾਲ ਕੱਢ ਲੈਂਦੇ, ਇਸ ਤਰ੍ਹਾਂ ਬਿਲਕੁਲ ਨਿਤਾਰਾ ਕਰਕੇ ਸਾਫ਼ ਸੁਥਰਾ ਕਰਕੇ ਕੱਢਿਆ। ਇੱਕ ਵੀ ਇਹਦੇ ਚੌਕਰ ਨਹੀਂ ਮਿਲਿਆ।
ਇਹਨਾਂ ਨੇ ਸਾਡੇ ਅਰੋੜਾ ਸਾਹਿਬ ਤੇ ਪਰਚਾ ਕੀਤਾ, ਇਹਨਾਂ ਨੇ ਸੋਨੀ ਸਾਹਿਬ ਤੇ ਪਰਚਾ ਕੀਤਾ। ਜਿੰਨੇ ਵੀ ਹਿੰਦੂ ਲੀਡਰਸ਼ਿਪ ਹੈ, ਇਹਨਾਂ ਨੇ ਸਾਰਿਆਂ ਨੂੰ ਸਤਾਇਆ ਹੋਇਆ ਹੈ। ਇਹਨਾਂ ਦੇ ਆਪਣੇ ਸਿੰਗਲਾ ਅੱਜ ਤੱਕ ਉਹਦੇ ਖਿਲਾਫ ਕੋਈ ਸਬੂਤ ਨਹੀਂ ਪੇਸ਼ ਕਰ ਸਕੇ। ਕਹਿੰਦਾ ਜੀ ਸੀਡੀ ਹੈ ਮੇਰੇ ਕੋਲ, ਉਹਦੇ ਤੇ ਪਰਚਾ ਕੀਤਾ। ਅੰਮ੍ਰਿਤਸਰ ਵਾਲਾ ਜਿਹੜਾ ਇਹਨਾਂ ਦੇ ਮੇਰੇ ਨਾਲ ਰੋਜ਼ ਗਾਲਾਂ ਕੱਢਦਾ, ਉਹਦੇ ਪਿੱਛੇ ਪਏ ਹੋਏ। ਹਰ ਹਿੰਦੂ ਲੀਡਰ ਦੇ ਕੇਜਰੀਵਾਲ ਪਿੱਛੇ ਪਿਆ ਹੋਇਆ। ਔਰ ਅੱਜ ਕੁੰਵਰ ਵਿਜੇ ਪ੍ਰਤਾਪ ਦੇ ਕਿੰਨਾ ਪਿੱਛੇ ਪਿਆ ਹੋਇਆ। ਆ ਤੁਸੀਂ ਰਮਨ ਅਰੋੜੇ ਤੇ ਹੁਣ ਪਰਚਾ ਕਰਤਾ, ਤੇ ਇਹ ਤੁਸੀਂ ਦੇਖੋ ਕਿ ਆ ਜਿਹੜਾ ਉਰੇ ਤੇ ਅਰੋੜਾ ਖੜਾ ਹੈ, ਰਾਜ ਸਭਾ ਮੈਂਬਰ ਹੈ, ਜਰਦਾ ਨਹੀਂ ਹੈ, ਉਹਨੂੰ ਵੀ ਕਹਿੰਦਾ ਤੂੰ ਅਸਤੀਫਾ ਦੇ ਦੇ, ਤੈਨੂੰ ਐਮਐਲਏ ਲਗਾ ਦਿੰਦੇ ਆ। ਉਹ ਭਾਈ ਲੁਧਿਆਣੇ ਵਾਲਿਓ, ਤੁਹਾਨੂੰ ਇੱਕ ਦੀ ਜਗ੍ਹਾ ਦੋ ਮਿਲਦੇ ਆ, ਰਾਜ ਸਭਾ ਵੀ ਰਹਿ ਜਾਂਦਾ ਜੇ ਤੁਸੀਂ ਆਸ਼ੂ ਨੂੰ ਜਿਤਾ ਦਿੰਦੇ ਆ, ਤੇ ਨਾਲੇ ਤੁਹਾਨੂੰ ਆਸ਼ੂ ਮਿਲ ਜਾਂਦਾ। ਇਸ ਕਰਕੇ ਕੇਜਰੀਵਾਲ ਦੇ ਜਿਹੜੇ ਮਨਸੂਬੇ ਹੈ ਪੰਜਾਬ ਦੀ ਹਿੰਦੂ ਲੀਡਰਸ਼ਿਪ ਖਤਮ ਕਰਨ ਨੂੰ, ਇਹ ਅੰਗਰੇਜ਼ ਆਏ ਆ ਕਾਲੇ, ਇਹ ਪੰਜਾਬ ਨੂੰ ਲੁੱਟਣ ਆਏ ਆ, ਲੁੱਟ ਕੇ ਲਿਜਾ ਰਹੇ ਆ। ਰੇਤਾ ਬਜਰੀ ਹਰ ਚੀਜ਼ ਲੁੱਟ ਲਈ ਸਾਡੀ। ਇਹਦੇ ਜਿਹੜੀ ਥੱਲੇ ਨੂੰ ਨਿੱਕਰ ਪਾਈ ਹੋਈ ਹੈ ਨਾ, ਇਹਦੇ 'ਚ ਅਸੀਂ ਚੂਹੇ ਛੱਡਣੇ ਜਦੋਂ ਆ ਜਾਣਾ, ਤੁਸੀਂ ਜਿਹੜਾ ਛੱਡਣੇ ਚੂਹੇ। ਇਹਦੀ ਥੱਲੇ ਨੂੰ ਖਾਕੀ ਨਿੱਕਰ ਦੇ ਵਿੱਚ ਚੂਹੇ ਨਾ ਛੱਡੇ ਤਾਂ ਤੁਸੀਂ ਸਾਨੂੰ ਕਾਂਗਰਸੀ ਲੱਗਦੇ। ਤੇ ਲੁੱਟ ਰਹੇ ਆ ਪੰਜਾਬ ਨੂੰ ਹਰ ਤਰੀਕੇ ਦੇ ਨਾਲ। ਅੱਜ ਲੁਧਿਆਣੇ ਵਾਲਿਓ, ਤੁਹਾਡੇ ਕੋਲ ਮੌਕਾ ਹੈ, ਕਿਰਪਾ ਕਰੋ, ਇਹਨਾਂ ਨੂੰ ਭਜਾਉਣ ਦੀ ਤਿਆਰੀ ਕਰੋ। ਇਹਨਾਂ ਦੇ 2/3 ਮੈਂਬਰ ਟੁੱਟ ਕੇ ਅਲੱਗ ਗਰੁੱਪ ਬਣਾ ਕੇ ਸਰਕਾਰ ਬਣਾਉਣ ਨੂੰ ਤਿਆਰ ਬੈਠੇ। ਇਸ ਕਰਕੇ ਆਓ ਇਕੱਠੇ ਹੋਈਏ, ਇਹਨਾਂ ਨੂੰ ਭਜਾਈਏ ਇੱਥੋਂ, ਤਾਂ ਕਿ ਇੱਕ ਚੰਗਾ ਰਾਜ ਆਉਣ ਵਾਲੇ ਸਮੇਂ ਸਥਾਪਿਤ ਹੋ ਸਕੇ। ਪੰਜਾਬ ਫਿਰ ਤੋਂ ਮੁੜ ਤੋਂ ਇੱਕ ਚੰਗੀ ਵਿਰਾਸਤ ਲੈ ਕੇ ਆਪਣਾ ਤਰੱਕੀ ਦੇ ਰਾਹ ਤੇ ਤੁਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਸ਼ੂ ਨੂੰ ਬਣਾਓ, ਆਸ਼ੂ ਤੁਹਾਡਾ ਆਪਣਾ ਹੈ। ਤੁਹਾਡੇ ਹੱਥਾਂ ਵਿੱਚ ਰਹਿਣਾ ਹੈ, ਤੁਹਾਡੇ ਨਾਲ ਖੜਦਾ ਹੈ, ਤੁਹਾਡੇ ਵਾਸਤੇ ਲੜਦਾ ਹੈ। ਆਸ਼ੂ ਨੂੰ ਅੱਗੇ ਲੈ ਕੇ ਆਓ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਇੱਕ ਚੰਗਾ ਰਾਜ ਇੱਥੇ ਸਥਾਪਿਤ ਕਰ ਸਕੀਏ। ਤੇ ਆ ਜਿਹੜੇ ਬਾਹਰੋਂ ਸਾਨੂੰ ਲੁੱਟਣ ਆਏ ਨੇ, ਇੱਥੇ ਕਲੋਨੀ ਬਣਾਉਣ ਲੱਗੇ ਆ 24,000 ਏਕੜ 'ਚ, ਔਰ ਸਾਰੇ ਬਾਹਰੋਂ ਲਿਆ ਕੇ ਬੰਦੇ ਵਸਾਉਣੇ ਇਹਨਾਂ ਨੇ। ਵੀਰੋ, ਧਿਆਨ ਰੱਖੋ, ਪੰਜਾਬੀਆਂ ਦੀ ਗਿਣਤੀ ਘੱਟ ਕਰਨੀ ਹੈ ਇਹਨਾਂ ਨੇ ਬਾਹਰੋਂ ਬੰਦੇ ਲਿਆ ਕੇ। ਆਓ ਤਕੜੇ ਹੋ ਕੇ ਆਸ਼ੂ ਦੇ ਨਾਲ ਖੜੀਏ, ਕਾਂਗਰਸ ਦੇ ਨਾਲ ਖੜੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜਿੰਦਾਬਾਦ।
ਮੈਂ ਬੇਨਤੀ ਕਰਾਂਗਾ, ਮੇਰੀ ਛੋਟੀ ਭੈਣ ਮਮਤਾ ਆਸ਼ੂ ਜੀ ਸਟੇਜ ਤੇ ਆਉਣ। ਆਸ਼ੂ ਜੀ ਅੱਧੇ ਤੁਹਾਡੇ ਬਗੈਰ ਆਉਂਦੇ ਹੋ। ਮਮਤਾ ਜੀ, ਕੋਈ ਮਮਤਾ ਜੀ ਉੱਪਰ ਆਓ। ਹੁਣ ਮੈਂ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਾਂਗਾ, ਕਿਸ਼ੋਰੀ ਲਾਲ ਜੀ ਥੋੜੇ ਜਿਹਾ ਨਾਲ ਲਾਓ। ਤੁਸੀਂ ਚੰਨੀ ਸਾਹਿਬ, ਨਹੀਂ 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 ਨਹੀਂ, ਤੁਸੀਂ ਭੀਸ਼ਮ ਪਿਤਾਮਾ ਹੋ, ਅੱਗੇ ਆਓ। ਤੁਹਾਡਾ ਨਾਲ ਖੜੇ ਤੇ ਆਸ਼ੀਰਵਾਦ ਹੈ। ਤੇ ਮੈਂ ਬਹੁਤ ਹੀ ਸਤਿਕਾਰ ਨਾਲ ਭੂਪੇਸ਼ ਬਘੇਲ ਜੀ, ਜਨਰਲ ਸੈਕਟਰੀ ਇੰਚਾਰਜ ਪੰਜਾਬ ਔਰ ਸਾਬਕਾ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਆਪਣੇ ਦੋ ਲਫ਼ਜ਼ ਆਸ਼ੂ ਜੀ ਲਈ ਕਹਿਣ, ਆਸ਼ੀਰਵਾਦ ਦੇਣ ਆਪਣੇ ਆਸ਼ੂ ਛੋਟੇ ਵੀਰ ਨੂੰ। ਭੂਪੇਸ਼ ਬਘੇਲ ਜੀ।
प्रदेश कांग्रेस कमेटी के सम्मानित अध्यक्ष आदरणीय राजा वड़िंग जी, पूर्व मुख्यमंत्री आदरणीय चन्नी साहब, आदरणीय गुरजीत राणा जी, मेरे सहयोगी साथी भाई रवीन जी, साथ ही सारे सीनियर लीडरशिप, यहाँ पृथु बाजवा जी, सरकारिया जी और बड़े दूर से सड़क से मार्ग से चलते हुए अमेठी से रात भर चल के आए, हालांकि लुधियाना के ही हैं, आपके अपने हैं, फिर भी अमेठी के सांसद किशोरी लाल शर्मा जी, हाँ, हमारे विधायक दल के उपनेता बहन चौधरी जी, सभी हमारे सांसदगण, सभी विधायक साथीगण, सभी हमारे जिला कांग्रेस कमेटी के अध्यक्ष तलवार जी और सभी यहाँ के कारपोरेट और सभी हमारे पदाधिकारी, मैं नाम नहीं ले पा रहा हूँ, पंजर जी और सब साथी, वैद जी, सभी का नाम नहीं ले पा रहा हूँ, मैं सबसे क्षमा चाहते हुए जिस आदरणीय श्याम सुंदर अरोड़ा जी और साथ ही जिसके नामांकन में हम सब यहाँ उपस्थित हुए हैं, अखिल भारतीय कांग्रेस कमेटी के अधिकृत प्रत्याशी, जिनको खड़गे जी, राहुल जी, सोनिया जी, प्रियंका जी, सबका आशीर्वाद प्राप्त है, ऐसे और आपके अपने चहेते मेरे छोटे भाई भारत भूषण आशू जी, जोरदार ताली बजा के इनका इस्तकबाल भी करें, स्वागत भी करें, आशीर्वाद दें बड़े सब। तो आज हम सब नामांकन भराने आए हैं। पूरे स्टेट लीडरशिप यहाँ इस मंच में उपस्थित है और जबरदस्त आप जब से आशू जी के कैंडिडेट डिक्लेयर हुआ है, तब से जबरदस्त उत्साह इस चुनाव को लेकर है और इस चुनाव में बहुत लोगों की निगाह है। उपचुनाव अपने आप में महत्वपूर्ण होता है। प्रदेश के लोगों के भावना क्या है, उसके मत क्या है, वो सब समझ आता है। ये चुनाव बहुत महत्वपूर्ण है और इसे हम हल्के में नहीं ले रहे हैं, पूरे मजबूती के साथ इसको हम लोग लड़ रहे हैं। मैं सभी स्टेट लीडरशिप को बहुत बहुत धन्यवाद देता हूं कि आप सब समय निकाल के यहाँ उपस्थित हुए। मैं आशू को आशीर्वाद, समर्थन और सहयोग देने आप उपस्थित हुए हैं, इसके लिए मैं अखिल भारतीय कांग्रेस कमेटी की ओर से आप सबका आभार व्यक्त करता हूं, आप सबको धन्यवाद देता हूं। क्योंकि समय हो चुका है, भाषण का समय नहीं है, इसलिए मैं अपनी बात यहीं समाप्त करता हूं। धन्यवाद। जय हिंद, जय पंजाब, जय छत्तीसगढ़।
ਅਰੋੜਾ ਸਾਹਿਬ, ਮੈਂ ਬੇਨਤੀ ਪਟਿਆਲਾ ਸਾਹਿਬ ਪਿੱਛੇ ਹੋ ਜਾਓ। ਅਰੋੜਾ ਜੀ, ਅਰੋੜਾ, ਅਰੋੜਾ ਜੀ, ਸ਼ਾਮ ਸੁੰਦਰ ਗਿੱਲ ਸਾਹਿਬ ਮਾੜਾ ਜਿਹਾ ਇੱਕ ਜੀ, ਬਸ ਇਹ ਸਾਡੇ ਇੰਚਾਰਜ ਨੇ, ਸਲੂਟ ਇਹਨਾਂ ਨੂੰ ਵੀ, ਇਹਨਾਂ ਨੇ ਵੀ ਲੱਗੇ ਨੇ। ਅੱਛਾ, ਮੈਂ ਬੇਨਤੀ ਕਰਾਂਗਾ ਕਿ ਵੇਖੋ, ਕਰਨ ਬਰਾੜ ਜੀ ਦਾ ਮੈਂ ਨਾਮ ਨਹੀਂ ਲੈ ਪਾਇਆ, ਭੁੱਲਰ ਸਾਹਿਬ ਸਾਡੇ ਅਨੂਪ ਭੁੱਲਰ ਜੀ ਔਰ ਬਾਜਵਾ ਸਾਹਿਬ, ਲੱਖਾ ਪਾਇਲ ਜੀ, ਰਾਜਾ ਗਿੱਲ ਜੀ ਤੇ ਸਾਡੇ ਹੋਰ ਹੁਣ ਜਿਨ੍ਹਾਂ ਦੇ ਨਾਮ ਵਿਕਰਮ ਬਾਜਵਾ, ਤ੍ਰਿਪਤ ਬਾਜਵਾ ਦਾ ਤਾਂ ਨਾਮ ਪਹਿਲਾਂ ਲੈ ਲਿਆ ਸੀ, ਤੇ ਮੈਂ ਅਰੁਣਾ ਚੌਧਰੀ ਜੀ ਤੇ ਮੈਂ ਪਾਂਡੇ ਜੀ ਕਿੱਥੇ ਆ? ਦਰਸ਼ਨ ਦਿਓ ਪਾਂਡੇ ਜੀ। ਡਾਬਰ ਨਹੀਂ, ਡਾਬਰ ਜੀ ਦਾ ਲੈ ਲਿਆ ਮੈਂ। ਤੇ ਮੈਂ ਹੁਣ ਬੇਨਤੀ ਕਰਾਂਗਾ, ਔਜਲਾ ਸਾਹਿਬ ਆ ਜਾਓ ਉੱਪਰ, ਗੁਰਜੀਤ ਔਜਲਾ ਜੀ ਐਮਪੀ, ਤੇ ਮੈਂ ਬਸ ਭਾਰਤ ਭੂਸ਼ਣ ਆਸ਼ੂ ਜੀ ਨੂੰ ਬੇਨਤੀ, ਤੁਸੀਂ ਨਾਲ ਆਓ, ਨਾਲ ਨਾਲ। ਭਾਰਤ ਭੂਸ਼ਣ ਆਸ਼ੂ ਜੀ, ਇੰਨੇ ਲੋਕ ਤੁਹਾਡੇ ਨਾਲ ਮੁਹੱਬਤ ਕਰਦੇ ਆ, ਲੁਧਿਆਣੇ ਤੇ ਤਾਂ ਹੈ ਹੀ ਹੈ, ਪੰਜਾਬ ਸਾਰੇ ਦੇ ਲੋਕ ਤੁਹਾਡੇ ਨਾਲ ਮੁਹੱਬਤ ਕਰਦੇ ਆ। ਤੁਸੀਂ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਹੋ ਕਾਂਗਰਸ ਪਾਰਟੀ ਦੇ, ਤੇ ਦੋ ਸ਼ਬਦ ਤੁਸੀਂ ਜ਼ਰੂਰ ਇਹਨਾਂ ਦੇ ਧੰਨਵਾਦ ਲਈ ਕਰੋ। ਉਹਦੇ ਬਾਅਦ ਮੈਂ ਬੇਨਤੀ ਕਰਾਂਗਾ, ਹਿੱਲਣਾ ਕਿਸੇ ਨੇ ਨਹੀਂ, ਭਾਈ ਜੀ ਨੇ ਅਰਦਾਸ ਕਰਨੀ ਹੈ ਫਤਿਹ ਦੀ, ਤੇ ਉਹਦਾ ਇੰਤਜ਼ਾਰ ਕਰਨਾ। ਭਾਰਤ ਭੂਸ਼ਣ ਆਸ਼ੂ ਜੀ।
ਸਤਿਕਾਰਯੋਗ ਸਾਥੀਓ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਆਪਣੀ ਹਾਈ ਕਮਾਂਡ ਦਾ ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾਉਂਦੇ ਹੋਏ ਇਹ ਬੜੀ ਅਹਿਮ ਚੋਣ ਦੇ ਵਿੱਚ ਮੈਨੂੰ ਆਪਣਾ ਉਮੀਦਵਾਰ ਐਲਾਨਿਆ। ਤੇ ਅੱਜ ਜਦੋਂ ਕਾਗਜ਼ ਭਰਨ ਜਾ ਰਹੇ ਹਾਂ, ਇਸ ਚੋਣ ਮੁਹਿੰਮ ਨੂੰ ਸ਼ੁਰੂ ਕਰਨ ਲਈ ਆਏ, ਸਾਨੂੰ ਆਸ਼ੀਰਵਾਦ ਦੇਣ ਆਏ, ਸਪੋਰਟ ਕਰਨ ਆਏ ਮੇਰੇ ਇਸ ਪ੍ਰਦੇਸ਼ ਦੇ ਸਾਡੇ ਜਨਰਲ ਸੈਕਟਰੀ ਇੰਚਾਰਜ ਸਾਬਕਾ ਸੀਐਮ ਭੂਪੇਸ਼ ਬਘੇਲ ਜੀ ਦਾ ਧੰਨਵਾਦ ਕਰਦਾ, ਧੰਨਵਾਦ ਕਰਦਾ ਆਪਣੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦਾ, ਸਾਬਕਾ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਔਰ ਤਮਾਮ ਸਾਰੀ ਲੀਡਰਸ਼ਿਪ, ਰਵਿੰਦਰ ਐਲਪੀ ਜੀ ਦਾ। ਸਾਹਿਬ, ਇਹਨਾਂ ਦੇ ਬਗੈਰ ਤਾਂ ਮੈਂ ਕੁਝ ਵੀ ਨਹੀਂ। ਤਮਾਮ ਲੀਡਰਸ਼ਿਪ ਜਿਹੜੀ ਪਿਛਲੇ ਇੱਕ ਮਹੀਨੇ ਤੋਂ ਜਿਨ੍ਹਾਂ ਨੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਆਪਣੇ ਕੰਮ ਸੰਭਾਲੇ ਹੋਏ ਹੈ ਔਰ ਕੰਪੇਨ ਕਰਦੇ ਜਾ ਰਹੇ ਹੈ, ਲੁਧਿਆਣੇ ਦੀ ਸਾਰੀ ਲੀਡਰਸ਼ਿਪ ਜਿਨ੍ਹਾਂ ਨੇ ਸਾਰੇ ਕਾਉਂਸਲਰ ਨਾਲ ਲਗਾ ਕੇ ਇਸ ਮੁਹਿੰਮ ਨੂੰ ਇੱਥੇ ਤੱਕ ਪਹੁੰਚਾਇਆ ਹੈ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜਿੰਨੇ ਤਸ਼ੱਦਦ ਕਰ ਸਕਦੇ ਸੀ ਪਿਛਲੇ 2 ਮਹੀਨੇ ਸਾਡੇ ਇਸ ਇਲਾਕੇ ਦੇ ਵਰਕਰਾਂ ਤੇ ਇਹ ਸਰਕਾਰ, ਉਹਦੇ ਬਾਵਜੂਦ ਵੀ ਅੱਜ ਸਾਰੀ ਕਾਂਗਰਸ ਇਕੱਠੀ ਹੈ। ਔਰ ਪ੍ਰਧਾਨ ਸਾਹਿਬ ਔਰ ਪ੍ਰਭਾਰੀ ਸਾਹਿਬ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ, ਅੱਜ ਇੱਕ ਬੰਦਾ ਕਾਂਗਰਸ ਦਾ ਇਹ ਤੋੜਨ 'ਚ ਕਾਮਯਾਬ ਨਹੀਂ ਹੋਏ। ਜਿੰਨੇ ਬਾਈ ਇਲੈਕਸ਼ਨ ਹੋਏ ਨੇ, ਰੋਜ਼ ਇਹ ਸਾਫੇ ਪਾਉਂਦੇ ਸੀਗੇ ਤੇ ਕਾਂਗਰਸ ਦੇ ਬੰਦੇ ਜੁਆਇਨ ਕਰਾਉਂਦੇ ਸੀ ਪ੍ਰੈਸ਼ਰ ਡਾਲ ਕੇ। ਅੱਜ ਸਾਰੇ ਧੱਕੇ ਸਹਿੰਦੇ ਹੋਏ ਇਹ ਇਕੱਠੇ ਹੈ ਔਰ ਅਗਲੀ ਲੜਾਈ ਜਿਹੜੀ ਬੜੀ ਫੈਸਲਾ ਕੁੰਨ ਹੈ, ਉਹਦੇ ਵਾਸਤੇ ਤਿਆਰ ਬੈਠੇ ਹੈ। ਤੁਸੀਂ ਮੌਕਾ ਦਿਓ, ਆਉਣ ਵਾਲੇ ਟਾਈਮ 'ਚ ਇਹਨਾਂ ਦੇ ਝਾੜੂ ਨਾ ਖਿੱਲਰਦੇ ਮੈਂ ਦਿਖਾ ਦਿਆਂ, ਰੋਜ਼ ਇੱਥੇ ਜੁਆਇਨਿੰਗਾਂ ਨਾ ਕਰਾਵਾਂ ਤਾਂ ਮੈਨੂੰ ਫੜ ਲਿਓ।
ਸ਼੍ਰੀ ਭਾਰਤ ਭੂਸ਼ਣ ਆਸ਼ੂ ਜਿੰਦਾਬਾਦ।
ਮੇਰਾ ਸਿਰ ਝੁਕਦਾ ਹੈ ਸਾਰੀ ਲੀਡਰਸ਼ਿਪ ਪਿੱਛੇ। ਮੈਂ ਚਾਹੇ ਨਾਮ ਨਹੀਂ ਲੈ ਸਕਿਆ ਟਾਈਮ ਦੀ ਕਮੀ ਕਰਕੇ, ਪਰ ਤੁਸੀਂ ਸਾਰੇ ਜਿਹੜੇ ਆਏ ਹੋ ਮੈਨੂੰ ਇੱਥੇ ਸਪੋਰਟ ਕਰਨ, ਮੇਰਾ ਸਾਥ ਦੇਣ, ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ। ਅੱਜ ਮੌਕਾ ਆ ਔਰ ਜ਼ਮੀਨ ਤਿਆਰ ਹੈ। ਤੁਸੀਂ ਫਸਲ ਬੀਜਣੀ ਹੈ ਤੇ ਉਹਦਾ ਫਲ ਅੱਜ ਤੋਂ 20 ਦਿਨ ਬਾਅਦ ਅਸੀਂ ਕੱਟ ਲੈਣਾ। ਇਹੋ ਜਿਹੀ ਜ਼ਮੀਨ ਤਿਆਰ ਕਰਕੇ ਸਾਰੀ ਕਾਂਗਰਸ ਦੀ ਤੁਹਾਡੀ ਲੀਡਰਸ਼ਿਪ ਜਿਹੜੀ ਥੱਲੇ ਜਿਹੜੇ ਸਾਡੇ ਵਰਕਰ ਨੇ ਉਹਨਾਂ ਨੇ ਤਿਆਰ ਕਰ ਰੱਖੀ ਔਰ ਲੋਕ ਵੀ ਅੱਜ ਚਾਹੁੰਦੇ ਆ ਬਦਲਾਵ ਲਿਆਉਣਾ।
ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ, ਅੱਗੇ ਉਮੀਦ ਵੀ ਕਰਦਾ, ਮੇਰਾ ਖਿਆਲ ਆ ਸਾਰੀ ਪ੍ਰੈਸ ਦੇ ਸ਼ੱਕ ਸ਼ੁਬੇ ਖਤਮ ਹੋ ਗਏ ਹੋਣਗੇ। ਪ੍ਰਧਾਨ ਸਾਹਿਬ ਇੱਥੇ ਖੜੇ ਐ ਤੇ ਮੇਰੀ ਚੋਣ ਨੂੰ ਲੜਨ ਵਾਸਤੇ ਆਏ ਆ। ਮੇਰਾ ਖਿਆਲ ਕਿਸੇ ਨੂੰ ਕੋਈ ਸ਼ੱਕ ਹੋਣਾ ਨਹੀਂ।
ਕਾਂਗਰਸ ਪਾਰਟੀ।
ਹੁਣ ਸਾਡੇ ਸਵਾਲ ਖਤਮ ਤੇ ਸਵਾਲ ਉਧਰ ਕਰ ਲਿਓ ਜੇ ਵੀ ਉਹਨਾਂ ਦੇ ਪ੍ਰਧਾਨ ਕਿਤੇ ਹੈਗੇ ਨੇ। ਚਾਹੇ ਆਮ ਆਦਮੀ ਦੇ ਪ੍ਰਧਾਨ ਨੂੰ ਅਮਰੀਕਾ ਤੋਂ ਲਿਆਉਣ ਤੇ ਚਾਹੇ ਬੀਜੇਪੀ ਦੇ ਪ੍ਰਧਾਨ ਨੂੰ ਸਵਿਟਜ਼ਰਲੈਂਡ ਤੋਂ ਲਿਆਉਣ, ਸਾਡਾ ਪ੍ਰਧਾਨ ਸਾਡੇ ਵਿੱਚ ਖੜਾ। ਸਾਡੀ ਸਾਰੀ ਲੀਡਰਸ਼ਿਪ ਮੇਰੇ ਤੋਂ ਅੱਗੇ ਹੋ ਕੇ ਲੜਾਈ ਲੜ ਰਹੀ ਹੈ। ਮੈਂ ਤਾਂ ਦਰ ਦਰ ਤੁਰਿਆ ਫਿਰਦਾ, ਉਹ ਮੇਰੇ ਤੋਂ ਵੀ ਗਾਹਾਂ ਝੋਲੀ ਅੱਡ ਕੇ ਲੋਕਾਂ ਦੇ ਕੋਲੇ ਵੋਟ ਮੰਗਦੇ ਫਿਰਦੇ, ਲੋਕਾਂ ਨੂੰ ਅਹਿਸਾਸ ਕਰਾਉਂਦੇ ਫਿਰਦੇ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜ਼ਰੂਰਤ ਹੈ ਕਿਸ ਤਰੀਕੇ ਬਦਲਾਅ ਲਿਆਉਣਾ ਹੈ। ਤੇ ਲੋਕ ਵੀ ਤਿਆਰ ਬੈਠੇ ਆ ਜਿਹੜੇ ਇਹਨਾਂ ਦੇ 3 3.25 ਸਾਲ ਦੇ ਰਾਜ ਤੋਂ ਅੱਕੇ ਪਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗਿਆਨੀ ਫਤਿਹ ਸਿੰਘ ਜੀ ਨੂੰ ਗੁਜ਼ਾਰਿਸ਼ ਕਰੂੰਗਾ ਵੀ ਅਰਦਾਸ ਕਰਕੇ ਸਾਡੀ ਮੁਹਿੰਮ ਦਾ ਆਗਾਜ਼ ਕਰਨ। ਬਹੁਤ ਬਹੁਤ ਧੰਨਵਾਦ।
ਗਿਆਨੀ ਜੀ ਅੱਗੇ ਆਓ, ਅਜਨਾਲਾ ਸਾਹਿਬ ਥੋੜੇ ਜਿਹੇ ਪਿੱਛੇ, ਜਿਹੜਾ ਇੱਧਰ ਨੂੰ ਇੱਧਰ ਨੂੰ ਵੇਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਕੋਲ ਰੁਮਾਲ ਆਦਿ ਕੱਪੜੇ ਹੈ, ਉਹ ਜ਼ਰੂਰ ਲਪੇਟ ਕੇ ਰੱਖ ਲੈਣ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੇ ਪਾਤਸ਼ਾਹੀ ਦਸਵੇਂ ਪ੍ਰਥਮ ਭਗਵਤੀ ਸਿਮਰ ਕਾ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੈ ਧਾਇ, ਸਭ ਥਾਈ ਹੋਇ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਚੀਰ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚੱਕੀਆਂ ਤੇ ਚੜੇ, ਹਾਰਿਆ ਨਾ ਤਨ ਚੜਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੈ ਸਰਬ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਹਿ, ਦੇਗ ਤੇਗ ਫਤਿਹ ਬਿਰਦ ਕੇ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਵਾਹਿਗੁਰੂ ਹੇ ਅਕਾਲ ਪੁਰਖ। ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਤੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਚਿੱਤ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸਤਿਗੁਰੂ ਮਹਾਰਾਜ ਜੀ, ਆਪ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਸ੍ਰੀ ਭਾਰਤ ਭੂਸ਼ਣ ਆਸ਼ੂ ਜੀ ਮਹਾਰਾਜ ਜੀ ਇਲੈਕਸ਼ਨ ਦੇ ਸੰਬੰਧ ਵਿੱਚ ਮਹਾਰਾਜ ਦੀ ਨਵੀਂ ਚੋਣ ਆਰੰਭਤਾ ਹੋ ਰਹੀ ਹੈ। ਸਤਿਗੁਰੂ ਮਹਾਰਾਜ ਜੀ ਇਸ ਵੇਲੇ ਕਾਗਜ਼ ਦਾਖਲ ਕਰਨ ਵਾਸਤੇ ਜਾ ਰਹੇ ਹਨ। ਸਮੁੱਚੀ ਕਾਂਗਰਸ ਟੀਮ ਇਕੱਤਰ ਹੋ ਕੇ ਸਤਿਗੁਰੂ ਮਹਾਰਾਜ ਜੀ ਇਸ ਕਾਰਜ ਦੀ ਸਫਲਤਾ ਲਈ ਮਹਾਰਾਜ ਜੀ ਸਾਰੇ ਹਾਜ਼ਰ ਹਨ। ਸਮੁੱਚੀ ਕਾਂਗਰਸ ਟੀਮ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ, ਇਤਫਾਕ ਬਖਸ਼ਣਾ, ਮਿਲਣ ਬਖਸ਼ਣਾ, ਰਲ ਮਿਲ ਕੇ ਇਸ ਚੋਣ ਨੂੰ ਜਿੱਤਣ ਦਾ ਬਲ ਬਖਸ਼ਣਾ, ਸਤਿਗੁਰੂ ਮਹਾਰਾਜ ਦੀ ਕਿਰਪਾ ਕਰਨੀ, ਮਨੁੱਖਤਾ ਦੇ ਭਲੇ ਲਈ ਕਾਰਜ ਕਰਨ ਵਾਸਤੇ ਸਤਿਗੁਰੂ ਮਹਾਰਾਜ ਜੀਓ ਆਪ ਸ੍ਰੀ ਭਾਰਤ ਭੂਸ਼ਣ ਆਸ਼ੂ ਨੂੰ ਸਫਲਤਾ ਬਖਸ਼ੋ। ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਮਹਾਰਾਜ ਜੀ, ਬੇਨਤੀ ਪ੍ਰਵਾਨ ਕਰਨੀ ਮਹਾਰਾਜ ਜੀ, ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮੈਂ ਪੰਡਤ ਜੀ ਦਾ, ਮੈਂ ਭਾਈ ਸਾਹਿਬ ਦਾ ਤੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ, ਜਿਨ੍ਹਾਂ ਨੇ, ਸਚਦੇਵਾ ਸਾਹਿਬ, ਜਿਨ੍ਹਾਂ ਨੇ ਭਾਰਤ ਭੂਸ਼ਣ ਆਸ਼ੂ ਜੀ ਨੂੰ ਸਰੋਪਾਏ ਪਾ ਕੇ, ਦੇ ਕੇ ਆਸ਼ੀਰਵਾਦ ਦੇਣਾ। ਪਾਓ ਜੀ। ਔਰ ਉਨੀ ਦੇਰ ਮੈਂ ਸਭ ਨੂੰ ਬੇਨਤੀ ਕਰਨੀ ਚਾਹੁੰਦਾ, ਵੀਰੋ ਮੇਰਿਓ, ਆਸ਼ੂ ਜੀ ਦੇ ਨਾਲ ਅੰਦਰ ਕੇਵਲ ਪੰਜ ਬੰਦੇ ਜਾਣੇ ਆ। ਜਿਨ੍ਹਾਂ ਜਿਨ੍ਹਾਂ ਨੂੰ ਪੈਦਲ ਚੱਲਾਂਗੇ, ਪੈਦਲ ਚੱਲਾਂਗੇ ਆਪਾਂ। ਤੇ ਬੇਨਤੀ ਆ, ਸਾਰੇ ਜਣੇ ਪੈਦਲ ਚੱਲੀਏ। ਅੰਦਰ ਕੇਵਲ ਪੰਜ ਪੰਜ ਬੰਦਿਆਂ ਨੇ ਜਾਣਾ। ਜਿਨ੍ਹਾਂ ਜਿਨ੍ਹਾਂ ਨੇ ਜਾਣਾ, ਜਿਨ੍ਹਾਂ ਜਿਨ੍ਹਾਂ ਨੇ ਜਾਣਾ, ਤੇ ਮੈਂ ਉਹਨਾਂ ਨੂੰ ਦੱਸ ਚੁੱਕਿਆ। ਰਾਏ ਸਾਹਿਬ, ਤੁਹਾਡਾ ਸਭ ਦਾ, ਲੁਧਿਆਣਿਆਂ ਦਾ, ਲਾਡੀ ਜੀ ਦਾ, ਹੋਰ ਮੈਂ ਦੇਖਿਆ ਨਹੀਂ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।